ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਕਨੇਡਾ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਦੀਆਂ ਹੋ ਰਹੀਆਂ ਅਚਨਚੇਤ ਮੌਤਾਂ ਬਹੁਤ ਹੀ ਗੰਭੀਰ ਵਿਸ਼ਾ, ਬਹੁਤ ਚਿੰਤਾ ਦਾ ਵਿਸ਼ਾ। ਖਾਸ ਕਰਕੇ ਜਿਹੜੇ ਪੰਜਾਬੀ ਮੁੰਡੇ ਕੁੜੀਆਂ, ਉਹਨਾਂ ਦੇ ਬਾਰੇ ਇਹੋ ਜਿਹੀਆਂ ਖਬਰਾਂ ਸਾਡੇ ਤੱਕ ਪਹੁੰਚ ਰਹੀਆਂ, ਮਿਲ ਰਹੀਆਂ, ਤਾਂ ਬੇਹੱਦ ਦੁਖਦਾਇਕ ਘਟਨਾਵਾਂ ਨੇ। ਬਹੁਤ ਦੁੱਖ ਹੁੰਦਾ ਸੁਣ ਕੇ ਜਦੋਂ 20 ਸਾਲ ਦਾ ਕੋਈ, 22 ਸਾਲ ਦਾ ਕੋਈ, 24 ਸਾਲ ਦਾ ਕੋਈ, 26 ਸਾਲ ਦਾ ਨੌਜਵਾਨ ਜਾਂ ਲੜਕੀ ਹੈ, ਉਹਦੀ ਮੌਤ ਹੋ ਜਾਂਦੀ ਹੈ। ਉੱਥੇ ਖਬਰ ਆਉਂਦੀ ਹੈ ਹਾਰਟ ਅਟੈਕ ਹੋ ਗਿਆ। ਪਰ ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਆਪਾਂ ਡਿਟੇਲ ਨਾਲ ਗੱਲ ਕੀਤੀ ਸੀ ਕਿ ਜਿਹੜੀਆਂ ਅਚਨਚੇਤ ਮੌਤਾਂ ਕਨੇਡਾ ਦੇ ਵਿੱਚ ਖਾਸ ਕਰਕੇ ਪੰਜਾਬੀ ਮੁੰਡੇ ਕੁੜੀਆਂ ਦੀਆਂ ਹੋ ਰਹੀਆਂ, ਉਹਦਾ ਕਾਰਨ ਕੀ ਹੈ। ਜਦੋਂ ਆਪਾਂ ਡੂੰਘਾਈ ਦੇ ਵਿੱਚ ਇਸ ਵਿਸ਼ੇ ਤੇ ਸਰਚ ਕੀਤੀ ਜਾਂ ਸਾਰਾ ਕੁਛ ਓਵਰਆਲ ਚੀਜ਼ਾਂ ਨੂੰ ਵਾਚ ਕੀਤਾ, ਤਾਂ ਇਹ ਪਾਇਆ ਗਿਆ ਕਿ ਉੱਥੇ ਜਿਹੜਾ ਫੈਂਟਨਲ ਡਰੱਗ ਹੈ, ਇੱਕ ਕੈਮੀਕਲ ਆ ਜਿਹੜਾ ਮੈਨ ਮੇਡ ਕੈਮੀਕਲ ਆ, ਉਹਦੀ ਬਹੁਤਾਤ ਹੈਗੀ ਆ ਡਰੱਗਸ ਦੇ ਵਿੱਚ, ਅਤੇ ਕਦੋਂ ਬੰਦਾ ਉਹ ਡਰੱਗ ਨੂੰ ਲੈ ਕੇ ਓਵਰਡੋਜ਼ ਹੋ ਜਾਂਦਾ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਗਾ, ਕਿਉਂਕਿ ਉਸ ਡਰੱਗ ਦੀ ਜਿਹੜੀ ਹੈਗੀ ਆ ਮਿਕਸਿੰਗ ਆਲਮੋਸਟ ਹਰੇਕ ਨਸ਼ੇ ਦੇ ਵਿੱਚ ਹੈਗੀ ਕਨੇਡਾ ਦੇ ਵਿੱਚ। ਇਸ ਕਰਕੇ ਜਿਹੜਾ ਕੋਈ ਨਸ਼ਾ ਕਰ ਲੈਂਦਾ, ਉਹਨੂੰ ਇਹ ਅੰਦਾਜ਼ਾ ਹੀ ਨਹੀਂ ਹੁੰਦਾ ਕਿ ਮੈਂ ਓਵਰਡੋਜ਼ ਹੋ ਜਾਣਾ, ਜਿਹੜਾ ਮੌਤ ਦਾ ਕਾਰਨ ਬਣਦਾ ਹੈਗਾ।
ਤੁਸੀਂ ਗੱਲ ਕੀਤੀ ਕਿ ਓਵਰਡੋਜ਼ ਕਿਉਂ ਹੋ ਰਹੀ ਹੈ। ਇੱਥੇ ਜਿਹੜੀ ਫੈਂਟਨਲ ਨਾਮ ਦੀ ਇੱਕ ਡਰੱਗ ਹੈਗੀ ਹੈ, ਉਹ ਕਾਫੀ ਇੰਪੋਰਟ ਹੋ ਰਹੀ ਹੈ, ਬਾਹਰੋਂ ਆ ਰਹੀ ਹੈ, ਔਰ ਉਹ ਇੱਕ ਸਸਤੀ ਡਰੱਗ ਕਹਿ ਲਓ, ਤੇ ਉਹਦੀ ਜਿਹੜੀ ਪੋਟੈਂਸੀ ਹੈਗੀ ਹੈ ਕਾਫੀ ਹਾਈ ਹੈ ਉਹਦੀ ਮਾਤਰਾ, ਤੇ ਉਹ ਇੰਨਾ ਕਿ ਜੇ ਚੌਲ ਦੇ ਦਾਣੇ ਜਿੰਨੀ ਵੀ ਤੁਸੀਂ ਜੇ ਕਿਤੇ ਪਿਓਰ ਫਾਰਮ ਚ ਖਾ ਲਈ, it's a pretty good chance ਤੁਸੀਂ ਓਵਰਡੋਜ਼ ਹੋ ਜਾਣਾ।
ਕੱਲ੍ਹ ਜਿਹੜੀ ਘਟਨਾ ਇੱਕ ਸਾਹਮਣੇ ਆਈ ਆ, ਬੇਹੱਦ ਦੁਖਦਾਇਕ ਘਟਨਾ ਹੈ, ਬਹੁਤ ਯਾਨੀ ਕਿ ਰੂਹ ਨੂੰ ਝੰਜੋੜਨ ਵਾਲੀ ਘਟਨਾ ਕਿ ਇੱਕ ਨੌਜਵਾਨ ਮੁੰਡਾ ਸੁਖਪ੍ਰੀਤ ਸਿੰਘ ਟੋਰਾਂਟੋ ਦੇ ਵਿੱਚ ਆਪਦੀ ਜੀਵਨ ਲੀਲਾ ਸਮਾਪਤ ਕਰ ਲੈਂਦਾ ਆਪਦੇ ਆਪ ਹੀ। ਅਤੇ ਇੱਦੂ ਮੰਦਭਾਗੀ ਘਟਨਾ ਪੰਜਾਬੀਆਂ ਵਾਸਤੇ ਜਾਂ ਪੰਜਾਬ ਵਾਸਤੇ ਹੋ ਨਹੀਂ ਸਕਦੀ ਗੀ। ਦਰਅਸਲ ਹੋਇਆ ਕਿ ਮੋਗਾ ਜ਼ਿਲ੍ਹੇ ਦੇ ਪਿੰਡ ਚੜਿੱਕ ਤੋਂ ਜਗਸੀਰ ਸਿੰਘ ਆਪਦੀ ਪਤਨੀ ਅਤੇ ਲੜਕੇ ਸੁਖਪ੍ਰੀਤ ਸਿੰਘ ਨਾਲ ਟੋਰਾਂਟੋ ਜਾਂਦੇ ਆ। ਲੜਕੀ ਉਹਨਾਂ ਦੀ ਪਹਿਲਾਂ ਹੀ ਟੋਰਾਂਟੋ ਰਹਿ ਰਹੀ ਹੁੰਦੀ ਆ। ਇੱਥੋਂ ਜਿਹੜੀ ਜ਼ਮੀਨ ਜਾਇਦਾਦ ਹੈਗੀ ਆ, ਉਹ ਆਪਦਾ ਵੇਚ ਕੇ ਜਾਂਦੇ ਆ ਵੀ ਉੱਥੇ ਆਪਦਾ ਸੈਟਲ ਹੋ ਜਾਂਗੇ, ਕੋਈ ਨਾ ਕੋਈ ਕਾਰੋਬਾਰ ਕਰ ਲਾਂਗੇ। ਪਰ ਜਿਹੜਾ ਲੜਕਾ ਸੁਖਪ੍ਰੀਤ ਸਿੰਘ ਹੁੰਦਾ ਹੈਗਾ, ਉਹ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਆਰਥਿਕ ਮੰਦਹਾਲੀ ਦਾ ਜਿਹੜਾ ਦਰਦ ਆ ਉਹ ਝੇਲ ਰਿਹਾ ਸੀਗਾ ਤੇ ਉਸ ਚੀਜ਼ ਨੂੰ ਸਹਾਰ ਨਹੀਂ ਸਕਿਆ, ਜਿਹਦੇ ਕਰਕੇ ਉਹਨੇ ਆਪਦੀ ਜੀਵਨ ਲੀਲਾ ਸਮਾਪਤ ਕਰਨ ਦਾ ਫੈਸਲਾ ਲੈ ਲਿਆ। ਜੇ ਕਿਸੇ ਨਾਲ ਡਿਸਕਸ ਕਰ ਲੈਂਦਾ ਤਾਂ ਜ਼ਰੂਰ ਕੋਈ ਨਾ ਕੋਈ ਹੱਲ ਨਿਕਲ ਆਉਣਾ ਸੀ, ਪਰ ਕਈ ਵਾਰੀ ਹੁੰਦਾ ਵੀ ਇਸ ਸਟੇਜ ਤੇ ਆ ਕੇ ਬੰਦੇ ਦਾ ਦਿਮਾਗ ਡੈੱਡ ਹੋ ਜਾਂਦਾ ਹੈਗਾ। ਇਸ ਕਰਕੇ ਉਹਨੂੰ ਕੋਈ ਨਹੀਂ ਸੁੱਝਦਾ, ਕੁਛ ਵੀ ਨਹੀਂ ਸੁੱਝਦਾ, ਅੱਗੇ ਪਿੱਛੇ ਕੁਛ ਨਹੀਂ ਦਿਸਦਾ, ਤਾਂ ਉਹਨੇ ਐਡਾ ਵੱਡਾ ਕਦਮ ਚੁੱਕ ਲਿਆ। ਤੇ ਜਦੋਂ ਪਤਾ ਲੱਗਿਆ ਵੀ ਜਗਸੀਰ ਸਿੰਘ ਨੇ ਪਿੱਛੇ ਵੀ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਆਰਥਿਕ ਤੰਗੀ ਨਾਲ ਜੂਝ ਰਿਹਾ ਸੀਗਾ, ਸੁਨਹਿਰੇ ਭਵਿੱਖ ਵਾਸਤੇ ਸਾਰਾ ਕੁਛ ਕੀਤਾ ਗਾ। ਪਰ ਇੱਥੇ ਥੋੜ੍ਹੀ ਜਿਹੀ ਇੱਕ ਗੱਲ ਬਹੁਤ ਜ਼ਰੂਰੀ ਹੈ, ਇੰਪੋਰਟੈਂਟ ਹੈ ਡਿਸਕਸ ਕਰਨ ਵਾਲੀ, ਕਿਉਂਕਿ ਆਪਣੇ ਮਨਾਂ ਦੇ ਵਿੱਚ ਕਨੇਡਾ, ਅਮਰੀਕਾ ਜਾਂ ਆਸਟ੍ਰੇਲੀਆ ਵਰਗੇ ਮੁਲਕਾਂ ਦੀ ਬਹੁਤ ਵੱਡੀ ਤਸਵੀਰ ਆਪਣੇ ਮਨਾਂ ਦੇ ਵਿੱਚ ਬਣੀ ਹੋਈ ਹੈ। ਆਪਾਂ ਨੂੰ ਇਹ ਲੱਗਦਾ ਵੀ ਜੇ ਇੱਥੇ ਮੰਦਹਾਲੀ ਆ, ਪਤਾ ਨਹੀਂ ਉੱਥੇ ਜਾ ਕੇ ਵੀ ਆਪਾਂ ਮਿਹਨਤ ਕਰਾਂਗੇ ਤਾਂ ਸਾਡੇ ਦਿਨ ਬਦਲ ਜਾਣਗੇ। ਪਰ ਅੱਜ ਦੇ ਜਿਹੜੇ ਹਾਲਾਤ ਆ ਉੱਥੇ ਬੇਹੱਦ ਨਾਜ਼ੁਕ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਤਾਂ ਅੱਜ ਦੇ ਦਿਨਾਂ ਦੇ ਵਿੱਚ ਇਹੋ ਜਿਹਾ ਫੈਸਲਾ ਲੈਣਾ ਬਹੁਤ ਖਤਰਨਾਕ ਹੋ ਸਕਦਾ। ਇਸੇ ਤਰ੍ਹਾਂ ਹੀ ਇਸ ਵੀਰ ਨੇ, ਜਗਸੀਰ ਸਿੰਘ ਨੇ, ਵੈਸੇ ਕਿਸੇ ਦਾ ਜੀਅ ਨਹੀਂ ਕਰਦਾ ਕਿਉਂਕਿ ਇਹੋ ਜਿਹਾ ਸਟੈਪ ਲੈਣ, ਪਰ ਕਈ ਵਾਰੀ ਬੰਦਾ ਹਾਲਾਤਾਂ ਤੋਂ ਇੰਨੀ ਮਾਰ ਖਾਂਦਾ ਜਾਂ ਹਾਲਾਤਾਂ ਤੋਂ ਇੰਨਾ ਮਜਬੂਰ ਹੋ ਜਾਂਦਾ ਕਿ ਉਹਨੂੰ ਮਜਬੂਰੀ ਦੇ ਵਿੱਚ ਕਦਮ ਚੱਕਣਾ ਪੈਂਦਾ। ਹੁਣ ਉਹ ਬਾਈ ਜਗਸੀਰ ਸਿੰਘ ਨੇ ਵੀ ਸ਼ਾਇਦ ਮਜਬੂਰੀ 'ਚ ਕਦਮ ਚੱਕਿਆ ਵੀ ਸ਼ਾਇਦ ਮੈਂ ਉੱਥੇ ਜਾ ਕੇ ਮੇਰੇ ਦਿਨ ਬਦਲ ਜਾਣਗੇ, ਪਰ ਉਹਨੂੰ ਨਹੀਂ ਪਤਾ ਸੀਗਾ ਕਿ ਲੜਕਾ, ਸਾਡਾ ਨੌਜਵਾਨ ਲੜਕਾ ਸਾਨੂੰ ਸਦੀਵੀ ਵਿਛੋੜਾ ਦੇ ਜੂਗਾ। ਪਰ ਸਾਨੂੰ ਸੱਚਾਈ ਨੂੰ ਜਾਣ ਲੈਣਾ ਜਾਂ ਸੱਚਾਈ ਨੂੰ ਮੰਨ ਲੈਣਾ ਬਹੁਤ ਜ਼ਰੂਰੀ ਹੈ, ਇਹਦੇ ਵਿੱਚ ਹੀ ਸਮਝਦਾਰੀ ਆ, ਕਿਉਂਕਿ ਜਦੋਂ ਆਪਾਂ ਸੱਚਾਈ ਨੂੰ ਇੱਕ ਪਾਸੇ ਰੱਖ ਕੇ ਐਡਾ ਵੱਡਾ ਫੈਸਲਾ ਲੈ ਲੈਂਦੇ ਹਾਂ ਤਾਂ ਡੈਫੀਨੇਟਲੀ ਫਿਰ ਆਪਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਮੈਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਜਾਂ ਹੋਰ ਜਿੰਨੇ ਵੀ ਦੋਸਤ ਮਿੱਤਰ ਆ ਜਿਹੜੇ ਉੱਥੇ ਰਹਿ ਰਹੇ ਆ ਜਾਂ ਜਿਹੜੇ ਕੋਈ ਘੁੰਮਦੇ ਫਿਰਦੇ ਰਹਿੰਦੇ ਆ, ਉਹਨਾਂ ਨੇ ਇਹੀ ਇਨਫੋਰਮੇਸ਼ਨ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ ਕਿ ਆਉਣ ਵਾਲੇ ਟਾਈਮ, ਆਉਣ ਵਾਲੇ ਸਮਾਂ ਜਿਹੜਾ ਹੈਗਾ ਕਨੇਡਾ, ਅਮਰੀਕਾ, ਇਹੋ ਜਿਹੇ ਮੁਲਕਾਂ ਵਾਸਤੇ ਬਹੁਤ ਭਾਰੂ ਆ, ਉੱਥੇ ਸਰਵਾਈਵ ਕਰਨਾ ਬਹੁਤ ਮੁਸ਼ਕਲ ਆ। ਸੈਂਕੜੇ ਵੀਡੀਓ ਰੋਜ਼ ਇੰਟਰਨੈਟ ਤੇ, YouTube ਤੇ, ਫੇਸਬੁੱਕ ਤੇ, ਇੰਸਟਾ ਤੇ ਆਪਾਂ ਦੇਖਦੇ ਹਾਂ ਕਿ ਲੋਕ ਆਪਦੀ ਜ਼ੁਬਾਨੀ ਇਹ ਗੱਲ ਮੰਨ ਰਹੇ ਆ ਕਿ ਇੱਥੇ ਹੁਣ ਗੁਜ਼ਾਰਾ ਕਰਨਾ ਮੁਸ਼ਕਲ ਨਹੀਂ। ਜਿਹੜੇ ਲੋਕ ਧੜਾ ਧੜ ਲੋਕ ਛੱਡ ਕੇ ਇਹੋ ਜਿਹੇ ਮੁਲਕਾਂ ਨੂੰ ਹੋਰ ਮੁਲਕਾਂ ਦੇ ਵਿੱਚ ਵਾਸ ਕਰ ਲਏ ਆ, ਈਵਨ ਗੋਰੇ ਵੀ ਕਨੇਡਾ, ਅਮਰੀਕਾ ਵਰਗੇ ਮੁਲਕਾਂ ਨੂੰ ਛੱਡ ਕੇ ਕਿਸੇ ਹੋਰ ਮੁਲਕਾਂ ਦੇ ਵਿੱਚ ਮਾਈਗ੍ਰੇਟ ਹੋ ਰਹੇ ਆ। ਤਾਂ ਸਾਨੂੰ ਪੰਜਾਬ ਵਾਸੀਆਂ ਨੂੰ ਬੜੇ ਸੰਜੀਦਗੀ ਨਾਲ, ਸਮਝਦਾਰੀ ਨਾਲ ਇਹ ਫੈਕਟ ਨੂੰ, ਇਹ ਸੱਚਾਈ ਨੂੰ ਮੰਨ ਲੈਣਾ ਚਾਹੀਦਾ। ਆਉਣ ਵਾਲੇ ਕੁਝ ਸਾਲਾਂ ਦੇ ਵਿੱਚ, 2-3 ਸਾਲਾਂ ਦੇ ਵਿੱਚ ਸਾਨੂੰ ਉੱਧਰ ਜਾਣ ਦਾ ਜਿਹੜਾ ਡਿਸੀਜਨ ਨਹੀਂ ਲੈਣਾ ਚਾਹੀਦਾ। ਜੇਕਰ ਆਪਾਂ ਫਿਰ ਵੀ ਇਹਨਾਂ ਗੱਲਾਂ ਨੂੰ ਪਾਸੇ ਰੱਖ ਕੇ, ਸੱਚਾਈ ਨੂੰ ਪਾਸੇ ਰੱਖ ਕੇ ਐਡਾ ਵੱਡਾ ਫੈਸਲਾ ਲੈਂਦੇ ਹਾਂ, ਤਾਂ ਆਪਾਂ ਨੂੰ ਮੈਂਟਲੀ ਬਹੁਤ ਸਟਰੋਂਗ ਹੋਣਾ ਪਊਗਾ, ਕਿਉਂਕਿ ਇਹਦਾ ਨਤੀਜਾ ਕੁਝ ਵੀ ਨਿਕਲ ਸਕਦਾ। ਇਸ ਕਰਕੇ ਮੈਨੂੰ ਸਾਰੇ ਸਾਰੇ ਪੰਜਾਬ ਦੇ ਵਾਸੀਆਂ ਨੂੰ, ਜਿਹੜੇ ਵੀ ਇੰਟਰਸਟਿਡ ਹੈਗੇ ਆ ਬਾਹਰਲੇ ਮੁਲਕਾਂ ਦੇ ਵਿੱਚ ਸੈਟਲ ਹੋਣ ਲਈ ਜਾਂ ਆਪਦੇ ਬੱਚਿਆਂ ਨੂੰ ਭੇਜਣ ਲਈ, ਤਾਂ ਜ਼ਰੂਰ ਤੁਸੀਂ ਇਸ ਵਿਸ਼ੇ 'ਤੇ ਪਹਿਲਾਂ ਰਿਸਰਚ ਕਰੋ, ਸਾਰੀ ਜਾਣਕਾਰੀ ਇਕੱਠੀ ਕਰੋ, ਫਿਰ ਦੇਖੋ, ਉਹਨੂੰ ਨਾਪ ਤੋਲ ਕਰੋ ਕਿ ਸਾਡਾ ਉੱਥੇ ਜਾਣਾ ਜਿਹੜਾ ਮੁਨਾਸਬ ਹੈਗਾ ਕਿ ਨਹੀਂ, ਫਿਰ ਹੀ ਉਹ ਜਿਹਾ ਕਦਮ ਚੱਕਿਓ ਜੇ, ਕਿਉਂਕਿ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ। ਹੁਣ ਕਈ ਵੀਰ ਭਰਾ ਇਹ ਕਹਿ ਦਿੰਦੇ ਆ ਵੀ ਇਹ ਸਿਰਫ ਨੈਗੇਟਿਵਿਟੀ ਆ, ਖਾਸ ਕਰਕੇ ਕਨੇਡਾ ਵਰਗੇ ਮੁਲਕਾਂ ਦੇ ਖਿਲਾਫ। ਤਾਂ ਮੈਂ ਇੱਥੇ ਕਹਿਣਾ ਚਾਹੁੰਦਾ, ਇਹਨੂੰ ਨੈਗੇਟਿਵਿਟੀ ਨਹੀਂ ਆਪਾਂ ਕਹਿ ਸਕਦੇਗੇ, ਇਹ ਪੰਜਾਬੀਆਂ ਲਈ ਪੋਜ਼ੀਟਿਵਿਟੀ ਆ। ਜਿਹੜੇ ਬੰਦੇ ਦੀ ਜਾਨ ਬਚ ਸਕਦੀ ਹੈ ਜਾਂ ਜਿਹੜਾ ਬੰਦਾ ਆਪਣੇ ਸਾਡੇ ਵਰਗੇ ਬੰਦਿਆਂ ਦੇ ਸਮਝਾਏ ਤੋਂ ਸਮਝ ਸਕਦਾ, ਤੇ ਮੈਂ ਕਹਿੰਦਾ ਇਹ ਬਹੁਤ ਵੱਡੀ ਪੋਜ਼ੀਟਿਵਿਟੀ ਆ, ਕਿਉਂਕਿ ਅੱਜ ਦੇ ਹਾਲਾਤ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੰਦੇ ਕਿਉਂਕਿ ਉਹ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਕੋਈ ਆਪਦੀ ਇਨਵੈਸਟਮੈਂਟ ਕਰਨ, ਆਪਦਾ ਗਰਾਂ, ਆਪਦਾ ਮੁਲਕ ਛੱਡ ਕੇ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਹਾਲਾਤ ਬਾਹਰਲੇ ਮੁਲਕਾਂ ਦੇ ਵਿੱਚ ਠੀਕ ਨਹੀਂ ਰਹਿਣਗੇ। ਇਸ ਕਰਕੇ ਆਪਾਂ ਨੂੰ ਬਹੁਤ ਸੋਚ ਸਮਝ ਕੇ ਫੈਸਲਾ ਲੈਣ ਦੀ ਲੋੜ ਆ। ਪਹਿਲਾਂ ਆਪਾਂ ਸਮਝੀਏ, ਆਪਾਂ ਆਪਣਾ ਆਲਾ ਦੁਆਲਾ ਸਮਝ ਕੇ ਫਿਰ ਆਪਾਂ ਆਪਦੇ ਬੱਚਿਆਂ ਨੂੰ ਸਮਝਾਈਏ। ਰਹੀ ਗੱਲ ਪੰਜਾਬ ਦੀ, ਜਿਹੜਾ ਬੰਦਾ ਪੰਜਾਬ ਛੱਡ ਕੇ ਜਾਣਾ ਚਾਹੁੰਦਾ, ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਆਉਣ ਵਾਲਾ ਸਮਾਂ ਪੰਜਾਬ ਦੇ ਲਈ ਬਹੁਤ ਸੁਨਹਿਰੀ ਸਮਾਂ, ਬਹੁਤ ਵਧੀਆ ਭਵਿੱਖ ਆ ਪੰਜਾਬ ਦਾ। ਜਿਸ ਹਿਸਾਬ ਨਾਲ ਸਾਰੇ ਪਾਸੇ ਬੂਮ ਆ ਰਿਹਾ, ਤਾਂ ਇੱਦਾਂ ਹੀ ਲੱਗਦਾ ਕਿ ਪੰਜਾਬ ਜਿਹੜਾ ਹੈਗਾ ਬਹੁਤ ਸਹੀ ਦਿਸ਼ਾ 'ਤੇ ਜਾ ਰਿਹਾ, ਤਰੱਕੀ ਦੀਆਂ ਰਾਹਾਂ 'ਤੇ ਜਾ ਰਿਹਾ ਹੈਗਾ। ਅਤੇ ਬਹੁਤ ਸਾਰੇ ਲੋਕ, ਬਹੁਤ ਸਾਰੇ ਸਟੂਡੈਂਟ ਵੀ ਇਸ ਗੱਲ ਨੂੰ ਸਮਝ ਗਏ ਆ, ਕਿਉਂਕਿ ਹੁਣ ਕਾਲਜਾਂ ਦੇ ਵਿੱਚ ਨਾ, ਮੈਂ ਕੱਲ੍ਹ ਪਰਸੋਂ ਹੀ ਇੱਕ ਵੀਡੀਓ ਦੇਖੀ ਸੀਗੀ, ਕਨੇਡਾ ਦੇ ਵਿੱਚ ਰਹਿੰਦਾ ਵੀਰ ਅਤੇ ਗੁਰਸਿੱਖ ਵੀਰ ਆ, ਉਹਨੇ ਪੋਸਟ ਪਾਈ ਸੀ, ਕਹਿੰਦਾ ਮੇਰੀ ਸਿਸਟਰ ਨੇ ਦੱਸਿਆ ਵੀ ਇੱਥੇ ਕਾਲਜਾਂ ਦੇ ਵਿੱਚ ਹੁਣ ਬਹੁਤ ਰੌਣਕਾਂ ਹੋ ਗਈਆਂ, ਮੁੰਡੇ ਕੁੜੀਆਂ ਨੇ ਐਡਮਿਸ਼ਨ ਲੈ ਲਈ, ਈਵਨ ਕਿ ਵੇਟਿੰਗ 'ਚ ਹੈ, ਐਡਮਿਸ਼ਨਾਂ ਵੇਟਿੰਗ 'ਚ ਹੈ।
ਕੱਲ੍ਹ ਮੇਰੀ ਸਿਸਟਰ ਦੀ ਕਾਲ ਆਈ ਸੀ ਅੰਮ੍ਰਿਤਸਰ ਤੋਂ, ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਪੜ੍ਹਾਉਂਦੇ ਨੇ। ਕਹਿੰਦੇ ਐਤਕੀ ਬਹੁਤ ਵੱਡਾ ਟ੍ਰੈਂਡ ਚੇਂਜ ਹੋ ਗਿਆ ਕਿ ਬੱਚੇ ਕਾਲਜਾਂ ਨੂੰ ਵਾਪਸ ਆਉਣਾ ਸ਼ੁਰੂ ਹੋ ਗਏ ਆ। ਪਿਛਲੇ ਸਾਲ ਜਿੱਥੇ ਬੀਕਾਮ ਦੇ ਦੋ ਸੈਕਸ਼ਨ ਕਹਿੰਦੇ ਬਣੇ ਸੀ, ਐਤਕੀ ਬੀਕਾਮ ਦੇ 7 ਸੈਕਸ਼ਨ ਬਣੇ।
ਨਰਸਿੰਗ ਦਾ ਇੱਕ ਟੈਸਟ ਹੁੰਦਾ, ਜੇ ਨਰਸਿੰਗ ਕੋਰਸ ਦੇ ਵਿੱਚ ਐਡਮਿਸ਼ਨ ਲੈਣੀ ਹੈ ਤਾਂ ਤੁਹਾਨੂੰ ਇੱਕ ਪਹਿਲਾਂ ਪ੍ਰੀ ਐਗਜ਼ਾਮ ਅਪੀਅਰ ਹੋਣਾ ਪੈਂਦਾ, ਉਹਦੇ ਹਿਸਾਬ ਨਾਲ ਫਿਰ ਕਾਉਂਸਲਿੰਗ ਹੁੰਦੀ ਆ, ਤੁਹਾਨੂੰ ਕਾਲਜ ਮਿਲਦਾ। ਤਾਂ ਮੇਰੇ ਹਿਸਾਬ ਨਾਲ ਜਿਹੜੀ Baba Farid University of Health Science Faridkot ਹੈ, ਉਹਦੇ ਅੰਡਰ 5000 ਸੀਟ ਹੈ ਨਰਸਿੰਗ ਸਟੂਡੈਂਟਾਂ। ਅਤੇ ਮੈਂ ਸੁਣਿਆ ਕੱਲ੍ਹ ਕੋਈ ਗੱਲ ਕਰ ਰਿਹਾ ਸੀ ਵੀ 15,000 ਸਟੂਡੈਂਟ ਨੇ ਐਗਜ਼ਾਮ ਦਿੱਤਾ, 5000 ਸੀਟਾਂ ਸਾਰੀਆਂ। ਇੱਥੋਂ ਪਤਾ ਲੱਗਦਾ ਵੀ ਸਾਡਾ ਜਿਹੜਾ ਯੂਥ ਹੈ ਸਿਆਣਾ ਹੋ ਰਿਹਾ, ਲੋਕ ਸਮਝ ਰਹੇ ਆ, ਪੇਰੈਂਟਸ ਸਮਝ ਰਹੇ ਆ। ਪਰ ਕਈ ਬੰਦੇ ਹੁੰਦੇ ਆ ਬੇਜਿੱਦ, ਆਪਦੀ ਜਿੱਦ 'ਤੇ ਅੜੇ ਹੁੰਦੇ ਆ, ਤਾਂ ਜ਼ਰੂਰ ਕਿਤੇ ਨਾ ਕਿਤੇ ਮੁਸ਼ਕਲ ਦੇ ਵਿੱਚ ਆਪਦੇ ਆਪ ਨੂੰ ਦੇਖ ਸਕਦੇ ਆ ਫਿਊਚਰ ਦੇ ਵਿੱਚ, ਜੇ ਉਹ ਆਪਦੀ ਜਿੱਦ ਤੇ ਅੜੇ ਰਹਿਣਗੇ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ 2 ਸਾਲ ਦੀ ਵੇਟ ਕਰ ਲਓ, 2 ਸਾਲ ਸਮਝੋ, ਆਪਦੇ ਬੱਚਿਆਂ ਨੂੰ ਸਮਝਾਓ, ਉਹ ਬਾਹਰਲੇ ਮੁਲਕਾਂ ਦਾ ਜਾਣ ਦਾ ਪੰਗਾ ਨਾ ਲਓ। ਇੰਨੀਆਂ ਕੁ ਘਟਨਾਵਾਂ ਹੋ ਚੁੱਕੀਆਂ ਕਿ ਬਹੁਤ ਜਾਣੀ ਕਿ ਪੰਜਾਬੀਆਂ ਦੇ ਵਿੱਚ ਵੀ ਸਹਿਮ ਹੈ। ਜਦੋਂ ਫੇਸਬੁੱਕ ਤੇ ਜਾਂ ਇੰਸਟਾ ਤੇ ਜਾਂ YouTube ਤੇ ਪੋਸਟ ਪਾਈ ਦੀ ਆ ਤਾਂ ਬਹੁਤ ਸਾਰੇ ਜਿਹੜੇ ਪੰਜਾਬੀਆਂ ਦਾ ਇਹੀ ਕਹਿਣਾ ਕਿ ਲੋਕਾਂ ਤੱਕ ਵੱਧ ਤੋਂ ਵੱਧ ਮੈਸੇਜ ਪਹੁੰਚਾਓ, ਇਕੱਠੇ ਹੋਵੋ, ਲੋਕਾਂ ਨੂੰ ਸਮਝਾਓ। ਤਾਂ ਇਸ ਵੀਡੀਓ ਦੇ ਵਿੱਚ ਮੇਰੀ ਵੀ ਬੇਨਤੀ ਹੈ ਕਿ ਆਪਾਂ ਸਮਝੀਏ ਇਸ ਗੱਲ ਨੂੰ, ਸੱਚਾਈ ਨੂੰ ਮੰਨੀਏ, ਆਪਾਂ ਫੇਰ ਹੀ ਕੋਈ ਕਦਮ ਚੱਕੀਏ। ਧੰਨਵਾਦ, ਸਤਿ ਸ਼੍ਰੀ ਅਕਾਲ।